ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਮੈਂ ਆਪਣੀ ਜਿਹੜੀ ਮੇਰੀ ਵਿਧਾਨ ਸਭਾ, ਮੇਰੀ ਆਪਣੀ ਕਨਸਟੀਚੁਐਂਸੀ ਹੈ ਜੀ ਪਟਿਆਲਾ ਦਿਹਾਤੀ, ਉਹਦੇ ਸੋਲਾਂ ਪਿੰਡਾਂ ਨਾਲ ਸਾਰੇ ਅਫਸਰ ਸਾਹਿਬਾਨ ਨਾਲ ਮੀਟਿੰਗ ਕਰਕੇ ਜਿੰਨੇ ਡਿਵੈਲਪਮੈਂਟ ਵਰਕਸ ਹੈਗੇ ਆ, ਉਹ ਸਾਰਿਆਂ ਦਾ ਮੇਜਰ ਰਿਵਿਊ ਕੀਤਾ ਹੈਗਾ, ਜਿਹਦੇ ਵਿੱਚ ਜਿਹੜੇ ਜਿਸ ਤਰ੍ਹਾਂ ਪਿੰਡਾਂ ਦੇ ਛੱਪੜਾਂ ਦੀ ਸਫਾਈ ਚੱਲਦੀ ਪਈ ਹੈ, ਉਹ ਇਕੱਲੇ ਇਕੱਲੇ ਪਿੰਡ ਦੇ ਵਿੱਚ ਕਿਹੜਾ ਕਿਹੜਾ ਕੰਮ ਹੋਣ ਵਾਲਾ, ਕਿੱਥੇ ਥਾਪਰ ਮਾਡਲ ਜਾਂ ਬਾਬਾ ਸੀਚੇਵਾਲ ਮਾਡਲ ਬਣਨਾ, ਕਿਹੜੇ ਪਿੰਡ ਦੇ ਵਿੱਚ ਜਿਹੜੀ ਹੈਗੀ ਆ ਡੀਸਿਲਟਿੰਗ ਹੋਣੀ ਆ ਔਰ ਉਹਨੂੰ ਟਾਈਮ ਬਾਉਂਡ ਤਰੀਕੇ ਦੇ ਨਾਲ ਕਰਨ ਲਈ। ਇਸੇ ਤਰ੍ਹਾਂ ਜਿਹੜੀਆਂ ਪਿੰਡਾਂ ਦੇ ਵਿੱਚ ਸੜਕਾਂ ਦਾ ਮਸਲਾ ਹੈਗਾ, ਪੀਣ ਵਾਲੇ ਪਾਣੀ ਦਾ ਮਸਲਾ, ਇਸ ਤੋਂ ਸਿਵਾਏ ਜਿਹੜਾ ਸਟਰੀਟ ਲਾਈਟਾਂ ਦਾ ਮਸਲਾ, ਜਿਹੜੇ ਅੱਗੇ ਆਪਣਾ ਬਰਸਾਤ ਦਾ ਮੌਸਮ ਆ ਰਿਹਾ, ਉਹਦੇ ਨਾਲ ਸੰਬੰਧਿਤ ਜਿਹੜੀਆਂ ਬਿਮਾਰੀਆਂ ਜਾਂ ਜਿਹੜਾ ਕੋਵਿਡ ਦਾ ਚੱਲਦਾ ਪਿਆ, ਉਹ ਵਾਲੇ ਇਸ਼ੂ ਵੀ ਡਿਸਕਸ ਕੀਤੇ ਆ। ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਸ਼ੈੱਡ ਬਣੇ ਹੋਏ ਆ, ਇਨਕੰਪਲੀਟ ਆ, ਔਰ ਨਹਿਰ ਦੇ ਪਾਣੀ ਦੀ ਸਪਲਾਈ ਦਾ, ਜਿਹੜਾ ਬਰਸਾਤੀ ਨਾਲੇ ਹੈਗੇ ਆ ਉਹਨਾਂ ਦੀ ਸਫਾਈ ਦਾ ਮਸਲਾ, ਇਹ ਸਾਰੇ ਮਸਲੇ ਜਿਹੜੇ ਹੈਗੇ ਆ ਜਿੰਨੇ ਵੀ ਪਿੰਡਾਂ ਦੇ ਨਾਲ ਸੰਬੰਧਿਤ ਹੈ, ਉਹ ਸਾਰੇ ਥਰੈਡਬੇਅਰ ਕਰਕੇ, ਸਾਰੇ ਜਿਹੜਾ ਉਹਦੇ ਨਾਲ ਟਾਈਮ ਬਾਉਂਡ ਕਰਕੇ ਸਾਰੇ ਜਿੰਨੇ ਅਫਸਰ ਸਾਹਿਬਾਨ ਹੈ ਉਹਨਾਂ ਨੂੰ ਅੱਜ ਸਾਰਾ ਨੋਟ ਕਰਾਇਆ ਗਿਆ। ਉਹਦੇ ਮਿੰਟਸ ਆਫ the meeting ਤਿਆਰ ਹੋ ਰਹੇ ਆ ਤਾਂ ਕਿ ਜਿਹੜਾ ਹੈਗਾ ਬਰਸਾਤ ਦੇ ਆਉਣ ਤੋਂ ਪਹਿਲਾਂ ਜਿੰਨੇ ਸਾਡੇ ਜਿੱਥੇ ਜਿੱਥੇ ਹੜ੍ਹ ਆਉਂਦੇ ਆ, ਜਿਹੜੇ ਪਿੰਡਾਂ 'ਚ ਫਸਲਾਂ ਮਰ ਜਾਂਦੀਆਂ, ਸਾਡਾ ਕਾਲਵਾ, ਮਿਰਜ਼ਾਪੁਰ, ਫਰੀਦਪੁਰ, ਤਾਂ ਕਿ ਉਸ ਤੋਂ ਪਹਿਲਾਂ ਸਫਾਈ ਹੋ ਜਾਏ ਉਹਦੀ। ਇਸੇ ਤਰ੍ਹਾਂ ਜਿਹੜਾ ਨਹਿਰੀ ਮਹਿਕਮੇ ਦਾ ਹੈਗਾ ਵੀ ਉਹ ਸਾਰਾ ਜਿਹੜਾ ਪਾਣੀ ਹੈਗਾ ਉਹ ਇਕੱਲੇ ਇਕੱਲੇ ਖੇਤ ਤੱਕ ਪਹੁੰਚਾਇਆ ਜਾਵੇ। ਔਰ ਮੇਰੇ ਖਾਸ ਕਰਕੇ ਪਟਿਆਲਾ ਦਿਹਾਤੀ ਦੇ ਵਿੱਚ ਅਜੇ ਬਹੁਤ ਸਾਰੇ ਜਿਹੜੇ ਸੂਏ ਹੈਗੇ ਆ ਜਿਹੜੇ ਨਹਿਰਾਂ ਤੋਂ ਆਉਂਦੇ ਆ ਪਾਣੀ ਲੈ ਕੇ, ਉਹ ਕੱਚੇ ਆ ਅਜੇ, ਉਹ ਪੱਕੇ ਹੋਣ ਵਾਲੇ ਆ, ਉਹ ਵਾਲਾ ਮਸਲਾ ਡਿਸਕਸ ਕੀਤਾ। ਤੋ ਓਵਰਆਲ ਮਿਲਾ ਕੇ ਬਹੁਤ ਅੱਛੀ ਜਿਹੜੀ ਹੈਗੀ ਆ ਸੋਲਾਂ ਪਿੰਡਾਂ ਵੱਲੋਂ ਬੜੀਆਂ ਕੰਸਟਰਕਟਿਵ ਸੁਜੈਸ਼ਨਸ ਆਈਆਂ ਔਰ ਲੋਕਾਂ ਨੇ ਮਤਲਬ ਇੱਕ ਆਵਾਜ਼ ਦੇ ਵਿੱਚ ਸਾਰਿਆਂ ਨੇ ਇਕੱਠੇ ਹੋ ਕੇ ਜਿਹੜਾ ਯੁੱਧ ਨਸ਼ੇ ਵਿਰੁੱਧ ਚੱਲਦਾ, ਮਾਨਯੋਗ ਮੁੱਖ ਮੰਤਰੀ ਸਾਹਿਬ ਅਰਵਿੰਦ ਕੇਜਰੀਵਾਲ ਜੀ ਨੇ ਜਿਹਨੂੰ ਕੰਪੇਨ ਸ਼ੁਰੂ ਕੀਤੀ ਆ, ਉਹਨੂੰ ਬਹੁਤ ਭਰਵਾਂ ਹੁੰਗਾਰਾ, ਔਰ ਜਿਹੜੇ ਮੁਹੱਲਾ ਕਲੀਨਿਕ ਹੈ ਉਹਨੂੰ ਬਹੁਤ ਲੋਕਾਂ ਨੂੰ ਕਹਿੰਦੇ ਸਾਡੇ ਵਾਸਤੇ ਵਰਦਾਨ ਹੈ, ਔਰ ਸਾਡੇ ਪਿੰਡ ਚਾਹੁੰਦੇ ਆ, ਸਾਰੇ ਪਿੰਡ ਚਾਹੁੰਦੇ ਆ ਕਿ ਸਾਨੂੰ ਵੀ ਮੁਹੱਲਾ ਕਲੀਨਿਕ ਦਿਓ। ਇਸੇ ਤਰ੍ਹਾਂ ਜਿਹੜਾ ਸਕੂਲਾਂ ਦੇ ਵਿੱਚ ਕੰਮ ਹੋਇਆ ਉਹ ਲੋਕ ਐਪਰੀਸ਼ੀਏਟ ਕਰ ਰਹੇ ਆ, ਸਾਰੇ ਚਾਹੁੰਦੇ ਆ ਕਿ ਸਾਡੇ ਬੱਚਿਆਂ ਨੂੰ ਜਿਹੜੀ ਹੈਗੀ ਆ ਵਿੱਦਿਆ ਚੰਗੀ ਮਿਲੇ। ਸਕੂਲਾਂ ਦੇ ਵਿੱਚ ਜੋ ਉਹਨਾਂ ਦੀਆਂ ਰਿਕੁਆਇਰਮੈਂਟਸ ਆ ਉਹਨਾਂ ਨੇ ਉਹ ਦੱਸੀਆਂ, ਔਰ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਸਾਨੂੰ ਜੇ ਬੱਸ ਲਾ ਦਿਓ ਕੋਈ ਜਾਂ ਉਹਦੇ ਜੇ ਸਾਡੇ ਬੱਚੇ ਜਿੰਨੀ ਦੇਰ ਸਕੂਲ ਨਹੀਂ ਬਣਦਾ, ਤਾਂ ਕਿ ਪ੍ਰਾਇਮਰੀ ਵਾਲੇ, ਮਿਡਲ ਵਾਲੇ ਉਹ ਵੀ ਪਲੱਸ ਟੂ ਕਰਕੇ ਕੋਈ ਜਿਹੜੀ ਜੋ ਸਰਕਾਰ ਦੀਆਂ ਜਿਹੜੀਆਂ ਨੌਕਰੀਆਂ ਮਿਲ ਰਹੀਆਂ ਤਾਂ ਕਿ ਬੱਚੇ ਪੜ੍ਹ ਕੇ ਨੌਕਰੀਆਂ ਲੈ ਸਕਣ। ਸੋ ਇਹ ਸਾਰੇ ਜਿਹੜੇ ਮਸਲੇ ਆ ਅਸੀਂ ਟਾਈਮ ਬਾਉਂਡ ਤਰੀਕੇ ਦੇ ਨਾਲ ਹੱਲ ਕਰਾਂਗੇ ਔਰ ਇਸੇ ਤਰ੍ਹਾਂ ਲੋਕਾਂ ਦੇ ਨਾਲ ਜਿਹੜੀ ਹੈਗੀ ਆ ਸਰਕਾਰ ਤੁਹਾਡੇ ਦੁਆਰ ਜੋ ਸਾਡੇ ਮੁੱਖ ਮੰਤਰੀ ਸਾਹਿਬ ਦੀ ਸਕੀਮ ਹੈ ਉਹਨੂੰ ਲਾਗੂ ਕਰਕੇ ਅਸੀਂ ਲੋਕਾਂ ਨਾਲ ਬੈਠ ਕੇ ਉਹਨਾਂ ਦੇ ਮਸਲੇ ਸੁਣ ਕੇ ਉਹਨਾਂ ਦਾ ਹੱਲ ਕਰਾਂ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ ਜੀ।